ਮੇਰਾ ਨਾਮ ਸੌਰਵ ਹੈ ਕਿਤੇ ਤੁਹਾਡੇ ਆਈ ਪਨੇ ਆਰਡ ਤੋਂ ਆਨੇ। ਕੋਲ ਜਈਂ ਪਰਦੀ ਤਿਆਰੀ ਕਰਨਾ ਨੇ ਆ। ਟੀਏ ਦੀ ਭਰਤੀ ਆ ਰਹੀ ਆ, ਤੋ ਅਗਨੀ ਵੀਰ ਦੀ ਭਰਤੀ ਆ ਰਹੀ ਆ। ਹੁਣ ਜਦੋਂ ਅਸੀਂ ਆਈਦਾ ਵਾ ਤੇ ਕਾਲ ਜੇ ਗੇਟ ਬੰਦ ਲੰਦਾ ਨਹੀਂ 5 ਵਜੇ ਆਈਦਾ ਬੱਚਿਆਂ ਨੇ ਸਕੂਲ ਕਾਲ ਜੇ ਜਾਣਾ ਹੁੰਦਾ ਵਾ ਤੇ ਅਗੇ ਤਾਲਾ ਲੱਗਾ ਹੁੰਦਾ ਵਾ ਤੇ ਅਸੀਂ ਆਹੀ ਜਾਣੇ ਆ ਵੀ ਜਿਹੜਾ ਟਾਈਮ ਨਾਲ ਕਾਲ ਜੇ ਗੇਟ ਖੁੱਲਾ ਹੋਵੇ ਜਿਵੇਂ ਤਿਆਰੀ ਕਰਕੇ ਤੇ ਟਾਈਮ ਨਾਲ ਘਰ ਜਾ ਸਕੀਏ ਤੇ ਸਕੂਲ ਕਾਲ ਜਾ ਸਕੀਏ। ਸਾਡੇ ਕੋਲ ਘਟੋਗਾ ਡਗਰਾਉਣ ਦੇ ਵਿੱਚ 6-7 ਮੁੰਡਾ ਤਿਆਰੀ ਕਰਦਾ ਪਿਆ ਵਾ। ਦਿਕਤ ਆਹੇ ਆਉਂਦੀ ਆ ਵੀ ਉਹ ਫਿਰ ਲੇਟ ਹੋ ਜਾਂਦੇ ਆ ਉਹਨਾਂ ਨੇ ਸਕੂਲ ਕਾਲਜ ਵੀ ਜਾਣਾ ਹੁੰਦਾ ਵਾ ਤੇ ਉਹਦੇ ਕਰਕੇ ਫਿਰ ਸਕੂਲ ਵਾਲੇ ਵੀ ਗੁੱਸੇ ਹੁੰਦੇ ਉਹਨਾਂ ਨੂੰ ਕਿ ਤੁਸੀਂ ਲੇਟ ਕਿਉਂ ਆਉਂਦੇ ਹੋ ਤੇ ਅਸੀਂ ਆਹੀ ਜਾਣਦੇ ਆ ਵੀ ਜਲਦੀ ਜਲਦੀ ਘੇੜ ਖੁੱਲਾ ਹੋਵੇ ਜੋ ਮੋੜੇ ਤਿਆਰੀ ਕਰਕੇ ਤੇ ਆਪਣੇ ਟਾਈਮ ਨਾਲ ਘਰ ਜਾ ਸਕਣ ਮੇਰਾ ਨਾਮ ਹਰਦੀਪ ਸਿੰਘ ਆ ਮੈਂ ਸੀਨੀਅਰ ਸਿਟੀਜ਼ਨ ਆ ਰਟਾਇਰਡ ਡੀਓ ਗਰਦਾਸਪੁਰ ਜਿਹੜਾ ਹੈ ਇੱਥੇ ਹਰ ਉਸ ਗੋਲੇਜ ਦੇ ਵਿੱਚ ਮੈਂ ਸੀਐਮ ਦੀ ਜੋਗਸਾਲਾ ਜਿਹੜੀ ਆ ਉਹਦੀ ਕਲਾਸ ਅਟੈਂਡ ਕਰਨ ਆਉਂਦਾ ਮਾਨਯੋਗ ਸੀਐਮ ਸਾਹਿਬ ਨੇ ਬੜਾ ਵਧੀਆ ਇੱਕ ਆਪਣੇ ਸਾਡੇ ਪੰਜਾਬੀਆਂ ਦੀ ਸੀਨੀਅਰ ਸਿਟੀਜ਼ਨ ਦੀ ਸਿਹਤ ਨੂੰ ਚੰਗਾ ਕਰਨ ਵਾਸਤੇ ਯੋਗਸਾਲਾ ਜਿਹੜੀ ਆ ਉਹ ਚਲਾਈ ਆ ਜਿਹਦੀ ਕਲਾਸ ਸਾਡੀ ਜਿਹੜੀ ਉਹ 5:30 ਵਜੇ ਸਵੇਰੇ ਸ਼ੁਰੂ ਹੁੰਦੀ ਆ ਤੇ ਅੱਜ ਮੈਨੂੰ ਪਤਾ ਲੱਗਾ ਕਿ ਜਿਹੜੀ ਜਿਹੜਾ ਕਾਲਜ ਦਾ ਗੇਟ ਆ ਉਹ 6:30 ਤੋਂ ਪਹਿਲਾਂ ਨਹੀਂ ਖੁੱਲਣਾ ਇਸ ਕਰਕੇ ਸਾਡੀ ਕਲਾਸ ਜਿਹੜੀ ਹੈ ਅੱਜ ਮਿਸ ਹੋ ਗਈ ਸੋ ਬਹੁਤ ਸਾਰ ਨੂੰ ਜਿਹੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੋ ਮੈਂ ਪ੍ਰਸ਼ਾਸਨ ਅੱਗੇ ਕਾਲਜ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਕਿ ਇਹ ਜਿਹੜਾ ਸੀਐਮ ਦੀ ਜੋਗਸਾਲਾ ਦੀ ਕਲਾਸ ਆ ਇਹਦੇ ਕਰਕੇ ਜਿਹੜਾ ਗੇਟ ਹੈ ਜਿਹੜਾ ਉਹ ਪਹਿਲਾਂ ਖੁੱਲਿਆ ਜਾਵੇ ਤਾਂ ਕਿ ਸਾਰੇ ਜਿਹੜੇ ਆਪਣਾ ਸਾਰੇ ਸੀਨੀਅਰ ਸਿਟੀਜ਼ਨ ਜਿਹੜੇ ਆ ਉਹ ਆਪਣੀ ਕਲਾਸ ਜਿਹੜੀ ਆ اٹੈਂਡ ਕਰ ਸਕਣ ਆਪਣੀ ਸਿਹਤ ਨੂੰ ਬਰਕਰਾਰ ਰੱਖ ਸਕਣ ਸੋ ਮੈਂ ਇਹ ਜਿਹੜੀ ਪ੍ਰਸ਼ਾਸਨ ਨੂੰ ਕੇ ਬੇਨਤੀ ਕਰਦਾ ਤੇ ਸਾਡੇ ਮਾਨਯੋਗ ਜੋ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੇ ਜਿਹੜਾ ਇਹ ਪ੍ਰੋਜੈਕਟ ਚਲਾਇਆ ਹੈ ਇਹਨੂੰ ਅਸੀਂ ਜਿਹੜਾ ਹੈ ਸਫਲ ਬਣਾਈ ਹੈ ਆਪਣੀ ਸਿਹਤ ਨੂੰ ਜਿਹੜਾ ਹੈ ਉਹ ਚੰਗਾ ਬਣਾਈ ਹੈ ਠੀਕ ਹੈ ਜੀ ਉਹ ਮਤਲਬ ਹਰੇਕ ਨੂੰ ਪ੍ਰੋਬਲਮ ਆਉਂਦੀ ਆ ਜਿਹੜੀ ਸਾਨੂੰ ਆ ਅਸੀਂ ਦੱਸ ਦਿੱਤੀ ਆ ਬੱਚਿਆਂ ਨੇ ਵੀ ਤੁਹਾਨੂੰ ਦੱਸ ਹੀ ਦਿੱਤੀ ਹੋਣੀ ਆ ਸੋ ਉਹਨਾਂ ਨੂੰ ਵੀ ਪ੍ਰੋਬਲਮ ਹੈ ਸਾਰੇ ਇਸ ਕਰਕੇ ਗੇਟ ਜਿਹੜਾ ਹੈ ਉਹ ਮਤਲਬ ਜਿਹੜਾ ਹੈ ਹਰ ਇੱਕ ਨੂੰ ਕਿਉਂਕਿ ਉਹ ਬੱਚੇ ਵੀ ਜਿਹੜੇ ਆਪਣੀ ਸਰੀਰਕ ਪ੍ਰੀਖਿਆ ਦੀ ਤਿਆਰੀ ਜਿਹੜੀ ਆ ਉਹ ਕਰਨ ਦੇ ਆ ਕਿਉਂਕਿ ਅੱਜ ਕੱਲ੍ਹ ਵੇਖੋ ਕਿੰਨੀ ਬੇਰੁਜ਼ਗਾਰੀ ਆ ਉਹ ਬੱਚੇ ਜਿਹੜੇ ਸਵੇਰੇ ਸੁੱਕਤੇ ਆ ਕੇ ਬਾਕੀ ਬੜੇ ਬੜੀ ਦੂਰੋਂ ਹੁੰਦੇ ਆ ਤੇ ਆਪਣੇ ਜਿਹੜੀ ਇੱਥੇ ਆਪਣੀ ਪ੍ਰੈਕਟਿਸ ਕਰਦੇ ਆ ਤਾਂ ਕਿ ਆਪਣੀ ਜਿਹੜੀ ਆ ਸਰੀਰਕ ਪ੍ਰੀਖਿਆ ਜਿਹੜੀ ਉਹਨਾਂ ਦੀ ਆਪਣੇ ਭਰਤੀ ਹੋਣੀ ਆ ਆਰਮੀ ਦੀ ਪੰਜਾਬ ਪੁਲਿਸ ਦੀ ਉਹਨੂੰ ਪਾਸ ਕਰ ਸਕਣ ਸੋ ਉਹਨਾਂ ਨੂੰ ਇਹ ਮੌਕਾ ਜਿਹੜਾ ਹੈ ਉਹ ਦੇਣਾ ਚਾਹੀਦਾ ਮਤਲਬ ਟਾਈਮ ਦਾ ਉਹਨਾਂ ਜੇ ਜੇ ਮਦਦ ਜੇ ਲੇਟ ਹੋਣ ਕੇ ਚੱਲ ਦੂਰੋਂ ਹੁੰਦੇ ਆ ਕਿ ਬਾਅਦ ਚ ਕਈਆਂ ਨੇ ਆਪਣੇ ਕੰਮ ਤੇ ਵੀ ਜਾਣਾ ਹੁੰਦਾ ਵਾ ਘਰ ਦੇ ਨਾਲੇ ਕੰਮ ਕਰਨਾ ਹੁੰਦਾ ਉਹ ਉਹਦੇ ਬਸੇਰੇ ਸਵੇਰੇ ਸੋਕਤੇ ਸੋਕਤੇ ਜਿਹੜੀ ਆਪਣੀ ਪ੍ਰੈਕਟਿਸ ਜਿਹੜੀ ਉਹ ਕਰ ਲਈਏ ਤੇ ਆਪਣੀ ਜਿਹੜੀ ਪ੍ਰੀਖਿਆ ਜਿਹੜੀ ਉਹਨੂੰ ਪਾਸ ਕਰਨ ਦੇ ਸਫਲ ਹੋਈਏ ਮੈਂ ਪ੍ਰਿੰਸੀਪਲ ਸਰਕਾਰੀ ਕਾਲਜ ਗੁਰਦਾਸਪੁਰੇ ਦੱਸਣਾ ਚਾਹਾਂਗਾ ਕਿ ਸਰਕਾਰੀ ਕਾਲਜ ਗੁਰਦਾਸਪੁਰ ਨੇ ਮਾਨਯੋਗ ਮੁੱਖ ਮੰਤਰੀ ਜੀ ਦੇ ਯੁੱਧ ਨਸ਼ਾ ਵਿਰੁੱਧ ਅਭਿਆਨ ਦੇ ਤਹਿਤ ਹੁਣ ਪੂਰਾ ਉਪਰਾਲਾ ਕੀਤਾ ਹੋਇਆ ਹੈ ਕਿ ਕਾਲਜ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਬਾਹਰੀ ਅਨਸਰ ਜੋ ਨਸ਼ਾ ਕਰਨ ਦੇ ਵਾਸਤੇ ਪ੍ਰਵੇਸ਼ ਹੁੰਦੇ ਨੇ ਉਹ ਇੱਥੇ ਨਾ ਆ ਸਕਣ ਔਰ ਕਾਲਜ ਦੇ ਵਿੱਚ ਇੱਕ ਭੈ ਮੁਕਤ ਅਤੇ ਅਨਿਸ਼ਾਸਨਮਈ ਜਿਹੜਾ ਮਾਹੌਲ ਹੈ ਉਹ ਕਾਇਮ ਕੀਤਾ ਜਾ ਸਕੇ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਕਾਲਜ ਦੀ ਦੀਵਾਰ ਜਿਹੜੀ ਹੈ ਚਾਰਦੁਵਾਰੀ ਜਿਹਨੂੰ ਅਸੀਂ ਕਹਿੰਦੇ ਆ ਉਹ ਚਾਰੇ ਪਾਸੇ ਟੁੱਟੀ ਹੋਈ ਸੀ ਪ੍ਰਸ਼ਾਸਨ ਨੇ ਉਹਨੂੰ ਰਿਪੇਅਰ ਕਰਵਾਇਆ ਔਰ ਜੇ ਕਿਸੇ ਨੇ ਕਾਲਜ ਦੇ ਵਿੱਚ ਐਂਟਰ ਕਰਨਾ ਹੈ ਤਾਂ ਉਹ ਮੁੱਖ ਦੁਆਰ ਤੋਂ ਹੀ ਐਂਟਰ ਕਰ ਸਕਦਾ ਹੈ ਲੇਕਿਨ ਪਿਛਲੇ ਦਿਨਾਂ ਦੇ ਵਿੱਚ ਕੁਝ ਘਟਨਾਵਾਂ ਅਜਹੀਆਂ ਵਾਪਰੀਆਂ ਨੇ ਕਿ ਬਹੁਤ ਸਾਰੇ ਇਲਾਕੇ ਵਿਅਕਤੀ ਜਿਹੜੇ ਨੇ ਕੋਈ ਸੰਤਨਗਰ ਵਾਲੇ ਪਾਸਿਓਂ ਜਿਹੜਾ ਕਿ ਗੇਟ ਅਸੀਂ ਬੰਦ ਕੀਤਾ ਹੋਇਆ ਏਸੇ ਤਰ੍ਹਾਂ ਪ੍ਰੇਮਨਗਰ ਵਾਲੇ ਪਾਸਿਓਂ ਜਿੱਥੇ ਕਿ ਰਸਤਾ ਨਹੀਂ ਹੈ ਉੱਥੋਂ ਕੰਧ ਤੋੜ ਕੇ ਲੋਕ ਜਿਹੜੇ ਉਹ ਪ੍ਰਵੇਸ਼ ਕਰਦੇ ਆ ਔਰ ਇੱਕ ਦਿਨ ਇਹ ਵੀ ਦੇਖਿਆ ਗਿਆ ਕਿ ਕੁਝ ਵਿਅਕਤੀ ਜਿਹੜੇ ਉਹ ਪੁਰਾਣੇ ਹੌਸਟਲ ਦੇ ਵਿੱਚ ਬੈਠ ਕੇ ਨਸ਼ਾ ਕਰ ਰਹੇ ਸਨ ਜਿੱਥੇ ਪ੍ਰਸ਼ਾਸਨ ਨੇ ਜਾ ਕੇ ਉਹਨਾਂ ਨੂੰ ਰੋਕਿਆ ਔਰ ਉਹ ਉੱਥੋਂ ਆਪਣਾ ਮੋਟਰਸਾਈਕਲ ਛੱਡ ਕੇ ਭੱਜ ਗਏ ਜਦੋਂ ਕਿ ਸਾਨੂੰ ਪੁਲਿਸ ਬੁਲਾਉਣੀ ਪਈ ਔਰ ਪੁਲਿਸ ਨੇ ਉਹ ਮੋਟਰਸਾਈਕਲ ਨੂੰ ਆਪਣੇ ਕਬਜ਼ੇ ਵਿੱਚ ਕੀਤਾ ਇਸ ਤੋਂ ਇਲਾਵਾ ਮੈਂ ਦੱਸਣਾ ਚਾਹਵਾਂਗਾ ਕਿ ਇਹ ਕਾਲਜ ਇੱਕ ਵਿਦਿਆ ਦਾ ਮੰਦਰ ਹੈ ਜਿੱਥੇ ਅਸੀਂ ਭੈ ਮੁਕਤ ਵਾਤਾਵਰਣ ਪੈਦਾ ਕਰਨਾ ਹੈ ਜਿੱਥੇ 1400 ਲੜਕੀਆਂ ਸਾਡੇ ਕੋਲ ਪੜ੍ਹਦੀਆਂ ਟੋਟਲ 2200 ਸਾਡੀ ਸਟ੍ਰੈਂਥ ਹੈ ਜਿਦੇ ਵਿੱਚ 1400 ਲੜਕੀਆਂ ਪੜ੍ਹਦੀਆਂ ਨੇ ਔਰ ਉਹਨਾਂ ਨੇ ਸਾਰਾ ਦਿਨ ਘੁੰਮਣਾ ਵੀ ਹੁੰਦਾ ਹੈ ਖੇਡਣਾ ਵੀ ਹੁੰਦਾ ਹੈ ਗਰਾਊਂਡਾਂ ਦੇ ਵਿੱਚ ਵੀ ਜਾਣਾ ਹੁੰਦਾ ਸੋ ਇਸ ਤਰ੍ਹਾਂ ਅਗਰ ਅਣਪਛਾਤੇ ਵਿਅਕਤੀ ਅਨਡੈਂਟੀਫਾਈਡ ਪਰਸਨ ਜਿਨ੍ਹਾਂ ਨੂੰ ਕਾਲਜ ਦੇ ਨਾਲ ਕੋਈ ਵਾਸਤਾ ਨਹੀਂ ਜਿਹੜਾ ਨਸ਼ਾ ਕਰਨ ਦੇ ਮੰਤਵ ਦੇ ਨਾਲ ਕਾਲਜ ਦੇ ਵਿੱਚ ਆਉਣਾ ਹੈ ਉਹਨਾਂ ਨੂੰ ਅਸੀਂ ਰੋਕਣ ਵਾਸਤੇ ਇਹ ਕੁਝ ਸਟੈਪ ਜਿਹੜੇ ਹੋ ਚੁੱਕੇ ਆ ਪਹਿਲੀ ਗੱਲ ਤਾਂ ਇਹ ਹੈ ਕਿ ਕਾਲਜ ਦਾ 32 ਏਕੜ ਦਾ ਜਿਹੜਾ ਉਹ ਇੱਕ ਰਕਬਾ ਹੈਗਾ ਔਰ ਉਹਦੇ ਵਿੱਚ ਰਾਤ ਨੂੰ ਸੈਰ ਕਰਨਾ ਹੁਣ ਕਿਉਂਕਿ ਸਰਦੀਆਂ ਸ਼ੁਰੂ ਹੋ ਰਹੀਆਂ ਨੇ ਅਸੀਂ ਕਿਸੇ ਨੂੰ ਸੈਰ ਕਰਨ ਤੋਂ ਨਹੀਂ ਰੋਕਦੇ ਸਭ ਨੂੰ ਅਸੀਂ ਇਹ ਕਹਿੰਨੇ ਆਂ ਕਿ ਖੇਡੋ ਵੀ ਜ਼ਰੂਰ ਗਰਾਊਂਡਾਂ ਤੁਹਾਡੀਆਂ ਨੇ ਜ਼ਰੂਰ ਇਹਨੂੰ ਇਸਤੇਮਾਲ ਕਰੋ ਲੇਕਿਨ ਕਾਲਜ ਸਮੇਂ ਤੋਂ ਪਹਿਲਾਂ ਲੇਕਿਨ ਦਿਨ ਚੜਨ ਤੋਂ ਬਾਅਦ ਰਾਤ ਨੂੰ ਕਿਸੇ ਤਰ੍ਹਾਂ ਦੀ ਕੋਈ ਸੈਰ ਜਾਂ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਕਾਲਜ ਦੇ ਵਿੱਚ ਕਿਉਂਕਿ ਲਾਈਟ ਦਾ ਪ੍ਰਬੰਧ ਸਾਡੇ ਕੋਲ ਇੰਨਾ ਨਹੀਂ ਅਸੀਂ ਕਰ ਸਕਦੇ ਨਾ ਹੀ ਸਾਡੇ ਕੋਲ ਰਿਸੋਰਸਸ ਨੇ ਕਿ ਅਸੀਂ ਜਗ੍ਹਾ-ਜਗ੍ਹਾ ਤੇ ਬੰਦੇ ਖੜੇ ਕਰ ਸਕੀਏ ਹਾਂ ਆਪਣੇ ਵਿਦਿਆਰਥੀਆਂ ਦੇ ਵਾਸਤੇ ਜਦ ਤੱਕ ਉਹ ਵਿਦਿਆਰਥੀ ਕਾਲਜ ਦੇ ਵਿੱਚ ਮੌਜੂਦ ਰਹਿੰਦੇ ਆ ਸਾਡਾ ਸਟਾਫ ਵੀ ਮੌਜੂਦ ਰਹਿੰਦਾ ਹੈ ਅਸੀਂ ਉਹਨਾਂ ਦੀ ਹਰ ਮਦਦ ਕਰਦੇ ਆ ਲੇਕਿਨ ਸ਼ਹਿਰ ਵਾਲੇ ਲੋਕਾਂ ਦਾ ਸ਼ਹਿਰ ਦੇ ਲਈ ਸਵਾਗਤ ਹੈ ਲੇਕਿਨ ਸਾਡੇ ਨਾਲ ਕੋਆਪਰੇਟ ਕਰੋ ਇਹ ਤੁਹਾਡਾ ਮੰਦਰ ਹੈ ਤੁਹਾਡਾ ਕਾਲਜ ਹੈ ਤੁਹਾਡੇ ਬੱਚੇ ਇੱਥੇ ਪੜ੍ਹਦੇ ਆ ਅਸੀਂ ਕੋਸ਼ਿਸ਼ ਕਰ ਰਹੇ ਆ ਨੂੰ ਸੋਚ ਕੋਟੀ ਦਾ ਕਾਲਜ ਬਣਾਉਣ ਦੇ ਲਈ ਔਰ ਇਸ ਕਾਲਜ ਦਾ ਨਾਮ ਪੰਜਾਬ ਦੇ ਮੋਢੀ ਕਾਲਜਾਂ ਦੇ ਵਿੱਚ ਆਵੇ ਇਹ ਸਾਡੀ ਕੋਸ਼ਿਸ਼ ਹੈ ਨਵੇਂ ਕੋਰਸ ਵੀ ਸ਼ੁਰੂ ਕੀਤੇ ਗਏ ਆ ਸੋ ਇਸ ਲਈ ਸਾਡੀ ਇੱਕ ਗੁਜ਼ਾਰਿਸ਼ ਹੈ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਔਰ ਮੇਰੀ ਬੇਨਤੀ ਨੂੰ ਜਰੂਰ ਸਵੀਕਾਰ ਕਰਨਗੇ ਕਿ ਸਰਦੀਆਂ ਦੇ ਵਿੱਚ ਅਸੀਂ 6 ਵਜੇ ਦਾ ਸਮਾਂ ਤੈਅ ਕੀਤਾ ਹੈ ਕਿ 6 ਵਜੇ ਆਜਿਆ ਕਰਨ ਕਿਉਂਕਿ ਅੱਜਕੱਲ ਦਿਨ ਜਿਹੜਾ ਉਹ ਸਬਕ 6 ਵਜੇ ਚੜਦਾ ਹੈ ਬਾਕੀ ਯੋਗਾ ਦੀ ਜਿਹੜੀ ਕਲਾਸ ਹੈ ਉਹ ਪਹਿਲਾਂ 6 ਵਜੇ ਲੱਗਦੀ ਸੀ ਅੱਜ ਮੇਰੇ ਕੋਲ ਯੋਗਾ ਇੰਸਟ੍ਰਕਟਰ ਆਏ ਸਨ ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਹੁਣ ਕਲਾਸ ਜਿਹੜੀ ਹੈ ਉਹ ਸਵੇਰ 6 ਤੋਂ ਸਵੇਰ 7 ਲਗਾਵਾਂਗੇ ਕਿਉਂਕਿ ਸਵੇਰ 6 ਵਜੇ ਦਿਨ ਚੜ ਜਾਂਦਾ ਸੋ ਮੇਰੀ ਬੇਨਤੀ ਸਾਰਿਆਂ ਨੂੰ ਇਹ ਹੈ ਕਿ ਦਿਨ ਚੜਦਿਆਂ ਨੂੰ ਕਾਲਜ ਦੇ ਵਿੱਚ ਆਓ ਰਾਤ ਦੇ ਹਨੇਰੇ ਦੇ ਵਿੱਚ ਕਾਲਜ ਦੇ ਵਿੱਚ ਕੋਈ ਨਾ ਫਿਰ ਕਿਉਂਕਿ ਸਾਡੇ ਕੋਲ ਗਰਾਊਂਡਾਂ ਦੇ ਵਿੱਚ ਲਾਈਟ ਦਾ ਅਜੇ ਪ੍ਰਬੰਧ ਨਹੀਂ ਹੈ